ਇਹਨਾਂ ਨੂੰ ਮਾਲਵੇ ਦਾ ਪ੍ਰਚਾਰਕ ਥਾਪਿਆ ਗਿਆ ਸੀਗਾ ਔਰ ਬਹੁਤ ਸਾਰੀਆਂ ਬਖਸ਼ਿਸ਼ਾਂ ਇਹਨਾਂ ਨੂੰ ਬਖਸ਼ੀਆਂ ਭਾਈ ਕੇ ਪਰਿਵਾਰਾਂ ਨੂੰ, ਭਾਈ ਰੂਪ ਚੰਦ ਜੀ ਨੂੰ। ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਵੀ ਅੱਜ ਮੌਜੂਦ ਆ ਭਾਈ ਰੂਪੇ ਪਿੰਡ ਦੇ ਵਿੱਚ, ਜਿਹੜੀਆਂ ਕਿ ਭਾਈ ਰੂਪ ਚੰਦ ਜੀ ਦੀ 13ਵੀਂ ਪੀੜ੍ਹੀ ਭਾਈ ਸਾਹਿਬ ਭਾਈ ਬੂਟਾ ਸਿੰਘ ਤੇ ਭਾਈ ਬਲਵੀਰ ਸਿੰਘ ਉਹਨਾਂ ਦੇ ਘਰ ਮੌਜੂਦ ਨੇ। ਪਿੰਡ ਦੇ ਵਿੱਚ ਜੀ ਜਿਸ ਤਰ੍ਹਾਂ ਕੱਲ੍ਹ ਨੂੰ ਨਗਰ ਕੀਰਤਨ ਆ ਤੇ ਉਸ ਤੋਂ ਬਾਅਦ 2 ਦਿਨ ਦੀਵਾਨ ਚੱਲਣਗੇ ਤੇ ਉਸ ਤੋਂ ਅਗਲੇ ਦਿਨ ਫਿਰ ਅੰਮ੍ਰਿਤ ਸੰਚਾਰ ਹੁੰਦਾ। ਭਾਈ ਰੂਪੇ ਪਿੰਡ 'ਚ ਹਰ ਵਰਗ ਦਾ, ਹਰ ਧਰਮ ਦਾ ਬੰਦਾ ਵਸਦਾ ਔਰ ਸਾਰਿਆਂ ਨੂੰ ਹੀ ਮਾਣ ਆ ਉਹਦੇ 'ਤੇ ਕਿ ਅਸੀਂ ਭਾਈ ਰੂਪੇ ਇਸ ਇਤਿਹਾਸੀ ਨਗਰ ਦੇ ਵਿੱਚ ਜਨਮ ਲਿਆ। ਸਾਨੂੰ ਬਹੁਤ ਮਾਣ ਹੈ ਇਹ ਚੀਜ਼ ਦਾ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਭਾਈ ਰੂਪੇ ਦੀਆਂ ਸੰਗਤਾਂ ਦੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਨੇ। ਸਰਦਾਰ ਬੂਟਾ ਸਿੰਘ ਜੰਡੂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਸਮਾਗਮਾਂ ਬਾਰੇ। ਜੰਡੂ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਮਾਗਮਾਂ ਬਾਰੇ ਜਾਣਕਾਰੀ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਦਮ ਕਦਮ ਤੁਹਾਡਾ ਚੱਲ ਕੇ ਆਇਆਂ ਦਾ ਸਿਰ ਮੱਥੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਾਡੇ ਨਗਰ ਦੀ ਸੰਗਤ ਦਾ ਸੁਨੇਹਾ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ। ਬਹੁਤ ਧੰਨਵਾਦ ਤੁਹਾਡਾ। ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਨੇ ਤੇ 28 ਅਪ੍ਰੈਲ ਦਿਨ ਐਤਵਾਰ ਨੂੰ 10:30 10:45 ਦੇ ਕਰੀਬ ਭੋਗ ਪਾਏ ਜਾਣਗੇ। ਸੋ ਜਿਨ੍ਹਾਂ ਵੀ ਬੱਚਿਆਂ ਨੂੰ ਨਹੀਂ ਅਸੀਂ ਫੋਨ ਕਰ ਸਕੇ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਸੁਨੇਹਾ ਪਹੁੰਚ ਜੂਗਾ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਤੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰੇ ਪਿੰਡ ਦੀ ਸੰਗਤ ਵੱਲੋਂ, ਦਰਸ਼ਕ ਸੇਵਾਦਾਰ ਵੀਰਾਂ ਵੱਲੋਂ, ਪ੍ਰਬੰਧਕ ਵੀਰਾਂ ਵੱਲੋਂ ਵੀ ਜ਼ਰੂਰ ਪਹੁੰਚਿਓ। ਜਿਹੜੇ ਵੀ ਦੇਖ ਰਹੇ ਆ, ਸੁਣ ਰਹੇ ਆ, ਜਿਨ੍ਹਾਂ ਨੂੰ ਅਸੀਂ ਨਹੀਂ ਕੰਟੈਕਟ ਕਰ ਸਕੇ, ਸਾਡੇ ਕੋਲ ਨੰਬਰ ਨਹੀਂ ਸਨ, ਖਾਸ ਕਰਕੇ ਸਟੂਡੈਂਟ ਬੱਚੇ ਬੱਚੀਆਂ ਜਿਨ੍ਹਾਂ ਕੋਲ ਕੋਈ ਰਾਈਡ ਦਾ ਪ੍ਰਬੰਧ ਨਹੀਂ ਹੈ ਤਾਂ ਉਹ ਕੰਟੈਕਟ ਨੰਬਰ ਸਾਡੇ ਦਿੱਤੇ ਹੋਏ ਨੇ, ਜਿਹੜਾ ਪੋਸਟਰ ਅਸੀਂ ਜਾਰੀ ਕੀਤਾ। ਸੋ ਉਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਅਸੀਂ ਉਹਨਾਂ ਨੂੰ ਰਾਈਡ ਦਾ ਪ੍ਰਬੰਧ ਲੈ ਕੇ ਆਉਣ ਦਾ, ਛੱਡ ਕੇ ਆਉਣ ਦਾ ਵੀ ਕਰਾਂਗੇ। ਤੇ ਬਹੁਤ ਬਹੁਤ ਮੁਬਾਰਕਾਂ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਦੀਆਂ।
ਬਾਬਾ ਭਾਈ ਰੂਪ ਚੰਦ ਜੀ ਦੇ ਜੀਵਨ ਬਾਰੇ ਜਾਣਕਾਰੀ ਜਰਾ ਦਿਓ ਜੀ।
ਬਾਬਾ ਜੀ ਦੇ ਜਿਸ ਤਰ੍ਹਾਂ, ਕਿਉਂਕਿ ਮੈਂ ਇਤਿਹਾਸ ਬਾਰੇ ਚਲੋ ਇੰਨਾ ਜ਼ਿਆਦਾ ਤਾਂ ਨਹੀਂ ਜਾਣਦਾ, ਪਰ ਆਪਣੇ ਪਿੰਡ ਦਾ ਇਤਿਹਾਸ ਜਿਹੜਾ ਛੇਵੇਂ ਪਾਤਸ਼ਾਹ 6 ਮਹੀਨੇ ਤੇ 9-10 ਦਿਨ ਰਹੇ ਆ ਉੱਥੇ, ਤੇ ਬਾਬਾ ਜੀ ਬਹੁਤ ਨਜ਼ਦੀਕ ਰਹੇ ਨੇ ਉਹਨਾਂ ਦੇ। ਇਹਨਾਂ ਨੂੰ ਮਾਲਵੇ ਦਾ ਪ੍ਰਚਾਰਕ ਥਾਪਿਆ ਗਿਆ ਸੀਗਾ ਔਰ ਬਹੁਤ ਸਾਰੀਆਂ ਬਖਸ਼ਿਸ਼ਾਂ ਇਹਨਾਂ ਨੂੰ ਬਖਸ਼ੀਆਂ ਭਾਈ ਕੇ ਪਰਿਵਾਰਾਂ ਨੂੰ, ਭਾਈ ਰੂਪ ਚੰਦ ਜੀ ਨੂੰ। ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਵੀ ਅੱਜ ਮੌਜੂਦ ਆ ਭਾਈ ਰੂਪੇ ਪਿੰਡ ਦੇ ਵਿੱਚ, ਜਿਹੜੀਆਂ ਕਿ ਭਾਈ ਰੂਪ ਚੰਦ ਜੀ ਦੀ 13ਵੀਂ ਪੀੜ੍ਹੀ ਭਾਈ ਸਾਹਿਬ ਭਾਈ ਬੂਟਾ ਸਿੰਘ ਤੇ ਭਾਈ ਬਲਵੀਰ ਸਿੰਘ ਉਹਨਾਂ ਦੇ ਘਰ ਮੌਜੂਦ ਨੇ ਔਰ ਰਾਜ ਸਾਹਿਬ ਦੀ ਸੇਵਾ ਸੰਭਾਲ ਉਹ ਕਰ ਰਹੇ ਆ। ਉਹਨਾਂ ਦੇ ਛੋਟੇ ਭਾਈ ਬਲਵੀਰ ਸਿੰਘ ਵੀ ਇੱਥੇ ਆਏ ਹੋਏ, ਜਿਹੜਾ ਤੁਹਾਨੂੰ ਮਿਲਾਵਾਂਗੇ ਅਸੀਂ ਭੋਗ ਅਖੰਡ ਪਾਠ ਦੇ ਭੋਗ ਵਾਲੇ ਦਿਨ 24 ਅਪ੍ਰੈਲ ਐਤਵਾਰ ਵਾਲੇ ਦਿਨ। ਸੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਦੇਖ ਰਹੇ ਆ, ਸੁਣ ਰਹੇ ਆ, ਵੀ ਉਸ ਦਿਨ ਜ਼ਰੂਰ ਪਹੁੰਚਿਓ ਇੱਥੇ।
ਤੇ ਇਹ ਭਾਈ ਰੂਪੇ ਪਿੰਡ 'ਚ ਵੀ ਕੋਈ ਸਮਾਗਮ ਹੁੰਦੇ ਆ ਜੀ ਇਸ ਦਿਨ ਨੂੰ ਸਮਰਪਿਤ, ਜਾਂ ਕਿੱਥੇ-ਕਿੱਥੇ ਹੋਰ ਕੈਨੇਡਾ ਭਰ 'ਚ ਸਮਾਗਮ ਹੁੰਦੇ ਆ?
ਹਾਂਜੀ, ਹੁਣ ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਜਿੱਥੇ ਪਿੰਡ ਦੀਆਂ ਸੰਗਤਾਂ ਸਮੇਂ ਦੇ ਮੁਤਾਬਕ, ਕਿਉਂਕਿ ਪਹਿਲਾਂ ਆਪਣਾ ਮਾਲਵਾ ਏਰੀਆ ਬਾਹਰ ਨਹੀਂ ਸੀਗਾ, ਹੁਣ ਆਪਣੇ ਪਿੰਡ ਦੀ ਸੰਗਤ ਵੀ ਕੈਨੇਡਾ ਦੇ ਵਿੱਚ ਵੀ ਇਹ 3-4 ਸਟੇਟਾਂ ਦੇ ਵਿੱਚ ਮਨਾਇਆ ਜਾਂਦਾ ਦਿਹਾੜਾ। ਜਿਸ ਤਰ੍ਹਾਂ ਐਡਮਿੰਟਨ ਵੀ ਅੱਜ ਦੇ ਦਿਨ ਪ੍ਰਕਾਸ਼ ਹੋਇਆ ਤੇ ਐਤਵਾਰ ਨੂੰ ਭੋਗ ਪੈ ਜਾਣਗੇ। ਔਰ ਉਸ ਤੋਂ ਬਾਅਦ ਮਈ ਦੇ ਵਿੱਚ ਬਰੈਂਪਟਨ ਦੇ ਵਿੱਚ ਵੀ ਜਵੰਦਾ ਪਰਿਵਾਰ, ਉਹ ਸਾਰੇ ਪਿੰਡ ਦੀ ਸੰਗਤ ਰਲ ਕੇ ਮਨਾਉਂਦੇ ਆ। ਤੇ ਹੋਰ ਵੀ ਦੇਸ਼ਾਂ ਦੇ ਵਿੱਚ, ਜਿੱਦਾਂ ਇਟਲੀ ਦੇ ਵਿੱਚ, ਸਮੇਂ ਦੇ ਮੁਤਾਬਕ, ਕਿਉਂਕਿ ਹੁਣ ਆਪਣਾ ਭਾਈ ਰੂਪਾ ਨਗਰ ਬਹੁਤ ਵੱਡਾ ਹੈ ਤੇ ਸੰਗਤ ਤਕਰੀਬਨ ਆਪਣੇ ਪਿੰਡ ਦੇ ਪਰਿਵਾਰ ਹਰ ਮੁਲਕ ਦੇ ਵਿੱਚ ਆ ਤੇ ਹਰ ਮੁਲਕ 'ਚ ਮਨਾਉਣਾ ਸ਼ੁਰੂ ਕੀਤਾ। ਪਹਿਲਾਂ ਪਿੰਡ ਵਿੱਚ ਹੀ ਮਨਾਇਆ ਜਾਂਦਾ ਸੀ, ਸਾਨੂੰ ਵੀ ਤਕਰੀਬਨ ਚੌਥਾ ਪੰਜਵਾਂ ਸਾਲ ਆ ਇਹ ਦਿਹਾੜਾ ਮਨਾਉਂਦਿਆਂ ਨੂੰ, ਤੇ ਹਰ ਸਾਲ ਸੰਗਤ ਬਹੁਤ ਜੁੜੀ ਜਾਂਦੀ ਆ ਜਿਉਂ-ਜਿਉਂ ਪਤਾ ਲੱਗੀ ਜਾਂਦਾ ਮੀਡੀਆ ਦੇ ਜ਼ਰੀਏ। ਤੇ ਤੁਹਾਡਾ ਬਹੁਤ ਧੰਨਵਾਦ ਜਿੰਨਾ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਤੇ ਪਿੰਡ 'ਚ ਕਿਸ ਢੰਗ ਦੇ ਸਮਾਗਮ ਜਿਹੜੇ ਹੁੰਦੇ ਸੀ ਜੀ?
ਪਿੰਡ ਦੇ ਵਿੱਚ ਜੀ ਜਿਸ ਤਰ੍ਹਾਂ ਕੱਲ੍ਹ ਨੂੰ ਨਗਰ ਕੀਰਤਨ ਆ ਤੇ ਉਸ ਤੋਂ ਬਾਅਦ 2 ਦਿਨ ਦੀਵਾਨ ਚੱਲਣਗੇ ਤੇ ਉਸ ਤੋਂ ਅਗਲੇ ਦਿਨ ਫਿਰ ਅੰਮ੍ਰਿਤ ਸੰਚਾਰ ਹੁੰਦਾ ਤੇ ਹੋਰ ਰਾਈਡਾਂ ਦਾ ਪ੍ਰਬੰਧ, ਬੱਚਿਆਂ ਦੇ ਮਨੋਰੰਜਨ ਲਈ ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਲਾਈਆਂ ਜਾਂਦੀਆਂ, ਲੰਗਰ ਲਾਏ ਜਾਂਦੇ ਨੇ, ਸਵਾਗਤੀ ਗੇਟ ਲਾਏ ਜਾਂਦੇ ਹਰ ਗੁਆੜ ਦੇ ਵਿੱਚ। ਔਰ ਸਾਨੂੰ ਬਹੁਤ ਪ੍ਰਾਊਡ ਆ, ਬਹੁਤ ਬਹੁਤ ਫਖਰ ਆ ਵੀ ਅਸੀਂ ਭਾਈ ਰੂਪੇ ਪਿੰਡ 'ਚ ਜਨਮ ਲਿਆ। ਭਾਈ ਰੂਪੇ ਪਿੰਡ 'ਚ ਹਰ ਵਰਗ ਦਾ, ਹਰ ਧਰਮ ਦਾ ਬੰਦਾ ਵਸਦਾ ਔਰ ਸਾਰਿਆਂ ਨੂੰ ਹੀ ਮਾਣ ਆ ਉਹਦੇ 'ਤੇ ਕਿ ਅਸੀਂ ਭਾਈ ਰੂਪੇ ਇਸ ਇਤਿਹਾਸੀ ਨਗਰ ਦੇ ਵਿੱਚ ਜਨਮ ਲਿਆ। ਸਾਨੂੰ ਬਹੁਤ ਮਾਣ ਹੈ ਇਹ ਚੀਜ਼ ਦਾ।
ਇੱਕ ਵਾਰੀ ਫਿਰ ਜੀ ਡਿਟੇਲ ਦੇ ਵਿੱਚ ਸਮਾਗਮ ਜਿਹੜੇ ਹੋ ਰਹੇ ਨੇ ਉਹਦੀ ਜਾਣਕਾਰੀ, ਤੇ ਜੇਕਰ ਤੁਸੀਂ ਨੰਬਰ ਕੋਈ ਸ਼ੇਅਰ ਕਰਨਾ ਚਾਹੋ ਤਾਂ ਨੰਬਰ ਵੀ ਜ਼ਰੂਰ ਸਾਂਝਾ ਕਰੋ।
ਹਾਂਜੀ, ਜਾਂ ਅੱਜ ਜਿਸ ਤਰ੍ਹਾਂ 26 ਅਪ੍ਰੈਲ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਆ ਪਿੰਡ ਭਾਈ ਰੂਪੇ ਦੀ ਸੰਗਤ ਨੇ ਸਾਰੀ ਨੇ, ਔਰ 28 ਅਪ੍ਰੈਲ ਐਤਵਾਰ ਨੂੰ 10:30 ਜਾਂ 11 ਕੁ ਵਜੇ ਦੇ ਕਰੀਬ ਭੋਗ ਪਾਏ ਜਾਣਗੇ। ਸੋ ਸਾਰੀ ਸਟੂਡੈਂਟ, ਬੱਚੇ ਬੱਚੀਆਂ ਹੋਰ ਵੀ ਜੋ ਦੇਖ ਰਹੇ ਆ, ਸੁਣ ਰਹੇ ਆ, ਪਿੰਡ ਭਾਈ ਰੂਪੇ ਨਾਲ ਸੰਬੰਧ ਰੱਖਦੇ ਆ, ਸੋ ਜ਼ਰੂਰ ਪਹੁੰਚਣ ਉੱਥੇ ਇਸ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿਖੇ। ਤੋ ਹੱਥ ਜੋੜ ਕੇ ਬੇਨਤੀ ਆ ਨਿਮਰਤਾ ਸਹਿਤ ਸਾਰੇ ਹੀ ਸੇਵਾਦਾਰਾਂ ਵੱਲੋਂ, ਸਾਰੇ ਹੀ ਪ੍ਰਬੰਧਕ ਵੀਰਾਂ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵਾਕਈ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਸੇਵਕ ਸਨ। ਭਾਈ ਦੀ ਉਪਾਧੀ ਗੁਰੂ ਸਾਹਿਬ ਨੇ ਉਹਨਾਂ ਨੂੰ ਖੁਦ ਦਿੱਤੀ ਤੇ ਉਹਨਾਂ ਦੇ ਪਰਿਵਾਰ ਨੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸੇਵਾ ਜਿਹੜੀ ਉਹ ਗੁਰੂ ਸਾਹਿਬਾਨ ਦੇ ਨਾਲ ਕੀਤੀ ਹੈ। ਸੋ ਬਾਬਾ ਭਾਈ ਰੂਪ ਚੰਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜੇ ਮਹਾਨ ਕਾਰਜ ਸਰੀ ਦੀ ਧਰਤੀ ਤੇ ਹੋ ਰਹੇ ਨੇ, ਇਸ ਵਿੱਚ ਸਾਰੀਆਂ ਸੰਗਤਾਂ ਨੂੰ ਪੁੱਜਣਾ ਚਾਹੀਦਾ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।